ਹਾਂਜੀ, ਸਵਾਗਤ ਹੈ ਤੁਹਾਡਾ ਆਪਣੇ ਚੈਨਲ ਤੇ। ਅੱਜ ਮੈਂ ਬਹੁਤ ਹੀ ਸੌਖੇ ਤਰੀਕੇ ਨਾਲ ਨਾ ਸਲਵਾਰ 'ਚ ਬਲ ਪਾਉਣੇ, ਯਾਨੀ ਕਿ ਪਲੇਟਸ ਪਾਉਣੀਆਂ ਦੱਸੂੰਗੀ। ਤੁਸੀਂ ਇਹ ਚੀਜ਼ ਸੋਚ ਕੇ ਵੀਡੀਓ ਦੇਖ ਵੀ ਐਂ ਨਾ ਹੋਵੇ ਵੀ ਦੇਖੋ ਨਾ ਜਾਂ ਸਕਿੱਪ ਕਰ ਦੋ, ਹਨਾ। ਤੁਸੀਂ ਵੀਡੀਓ ਪੂਰੀ ਦੇਖਣੀ ਹੈ, ਕਿਉਂਕਿ ਥੰਬਨੇਲ ਵਗੈਰਾ ਤੇ ਨਾ ਜਾਇਆ ਕਰੋ। ਕਈ ਵਾਰ ਮੈਂ ਕਿਵੇਂ ਵੀ ਲਾ ਦਿੰਦੀ ਹੁੰਦੀ ਹਾਂ, ਉਹ ਟਾਈਮ ਵੀ ਨਹੀਂ ਹੁੰਦਾ ਇੰਨਾ, ਐਡੀਟਿੰਗ ਵਗੈਰਾ ਮੈਂ ਐਡਿਟ ਕਰਦੀ ਨਹੀਂ, ਸਿੱਧਾ ਹੀ ਪਾ ਦਿੰਦੀ ਹੁੰਦੀ ਹਾਂ ਵੀਡੀਓ। ਤੇ ਇਹ ਤਰੀਕਾ ਵੀ ਮੈਨੂੰ ਵੀ ਕਿਸੇ ਨੇ ਸਿਖਾਇਆ ਸੀ। ਪਹਿਲਾਂ ਮੈਂ ਵੀ ਕੀ ਕਰਦੀ ਹੁੰਦੀ ਸੀ, ਬੈਲਟ ਤੇ ਅੱਧ ਮਿਣ ਕੇ ਉਹ ਵਿਚਾਲੇ ਕੱਟ ਜੇ ਲਾ ਕੇ ਵਾਹਵਾ ਸਾਰੇ। ਹੁਣ ਸਿੰਪਲ ਤਰੀਕੇ ਨਾਲ ਹੀ ਕਰ ਦਿੰਨੇ ਆ ਆਪਾਂ। ਬੈਲਟ ਤਿਆਰ ਕਰ ਲਈ, ਜਿਵੇਂ ਆਪਣੀ ਛੱਬੀ ਇੰਚ ਬੈਲਟ ਤਿਆਰ ਆ, ਠੀਕ ਆ। ਬਸ ਇਹਦਾ ਐਂਡ ਵਾਲਾ ਜਿਹੜਾ ਅੱਧ ਕਰਕੇ ਜਿਹੜਾ ਉਹ ਨਿਸ਼ਾਨੀ ਲਾਉਣ ਦੀ ਵੀ ਇਹਦੇ ਲੋੜ ਨਹੀਂ ਪਈ, ਆਹ ਚੀਜ਼ ਦੀ ਅੱਧ ਤੇ ਆ ਗਈ। ਨਹੀਂ ਤੁਸੀਂ ਇਹ ਨਿਸ਼ਾਨੀ ਲਾ ਲਿਓ, ਬਸ ਸਿੰਪਲ ਕਰਨਾ। ਫਿਰ ਤੁਸੀਂ ਬਲ, ਜਿਵੇਂ ਕਿ ਇਹ ਸਲਵਾਰ ਆ ਪੱਲਿਆਂ ਵਾਲੀ, ਜਿਹੜੀ ਬਿਨਾਂ ਪੱਲਿਆਂ ਤੋਂ ਸਲਵਾਰ ਹੁੰਦੀ ਹੈ, ਜਿਵੇਂ ਆਪਣੀਆਂ ਸਲਵਾਰਾਂ ਚੱਲਦੀਆਂ ਅੱਜ ਕੱਲ੍ਹ ਸਟੇਟ ਸਲਵਾਰਾਂ, ਹਨਾ, ਵੀ ਆਪਾਂ ਕੁੜੀਆਂ ਪਾਉਣੀਆਂ ਤੇ ਮੰਮੀਆਂ ਵਗੈਰਾ ਤਾਂ ਆਪਣੀਆਂ ਜ਼ਿਆਦਾ ਨਹੀਂ ਪਾਉਂਦੀਆਂ, ਇਹ ਬਲਾਂ ਵਾਲੀਆਂ ਹੀ ਪਾਉਂਦੀਆਂ ਉਹ। ਉਹਦੇ ਲਈ ਤਾਂ ਆਪਾਂ ਕੀ ਕਰਨਾ ਹੁੰਦਾ, ਉਹਦੇ ਲਈ ਤਾਂ ਜਿਹੜੇ ਬਲ ਹੁੰਦੇ ਆਪਾਂ ਥੋੜ੍ਹੇ ਜਿਹੇ ਸੰਘਣੇ ਸੰਘਣੇ ਜਿਹੇ ਪਾ ਦਿੰਨੇ ਹੁੰਦੇ ਆਗੇ, ਤੇ ਬਾਅਦ 'ਚ ਬਸ ਆਪਾਂ ਉਵੇਂ ਬਲ ਪਾਉਣ ਦਾ ਤਰੀਕਾ ਸੇਮ ਹੀ ਹੁੰਦਾ, ਉਹ 'ਚ ਥੋੜ੍ਹੇ ਸੰਘਣੇ ਪਾ ਦਿੰਨੇ ਹੁੰਦੇ ਆ। ਇਹਦੇ 'ਚ ਤਾਂ ਆਪਣੇ ਕੋਲ ਕੱਪੜਾ ਹੁੰਦਾ, ਜਿਵੇਂ ਮਰਜ਼ੀ ਬਲ ਪਾ ਲਈਏ। ਜਦੋਂ ਵੀ ਆਪਣੇ ਬਲ ਖਤਮ ਹੋ ਗਏ, ਪੈ ਗਏ, ਮੰਨ ਕੇ ਚਲੋ ਜਿਵੇਂ ਇੰਨੇ ਥਾਂ 'ਚ ਆਪਣੇ ਬਲ ਪੈ ਗਏ, ਸਾਰੇ ਬਲਾਂ ਦੀ ਗੱਲ ਕਰਦੀ ਹਾਂ ਮੈਂ ਮੂਹਰੇ ਵਾਲੇ, ਹਨਾ, ਤਾਂ ਇੱਥੇ ਤਿੰਨ ਇੰਚ ਜਗ੍ਹਾ ਤਾਂ ਘੱਟ ਤੋਂ ਘੱਟ ਇੱਧਰਲੀ ਸਾਈਡ ਵੀ ਛੁੱਟਣੀ ਚਾਹੀਦੀ ਹੈ ਤੇ ਤਿੰਨ ਇੰਚ ਹੀ ਇੱਧਰਲੀ ਸਾਈਡ ਛੁੱਟਣੀ ਚਾਹੀਦੀ ਹੈ, ਠੀਕ ਹੈ। ਉਹ ਕਿਉਂ ਛੁੱਟਣੀ ਚਾਹੀਦੀ ਹੈ? ਜਿਹੜਾ ਆਪਣਾ ਆਹੋ ਹੁੰਦੇ ਆ ਬਲ ਹੁੰਦੇ ਆ, ਪਿੱਛੇ ਨੂੰ ਨਹੀਂ ਘੁੰਮਦੇ ਹੁੰਦੇ, ਪਹੁੰਚਾ ਪਿੱਛੇ ਨੂੰ ਕਿਉਂ ਘੁੰਮਦਾ ਹੁੰਦਾ? ਉਹ ਇਸ ਕਾਰਨ ਘੁੰਮਦਾ ਹੁੰਦਾ, ਕਈਆਂ ਦੇ ਨਾ ਬਲ ਜਿਹੜੇ ਪਾਏ ਹੁੰਦੇ ਆ ਉਹ ਜਿਹੜੀ ਜਗ੍ਹਾ ਉੱਥੇ ਨਹੀਂ ਛੱਡਦੇ। ਜਿਵੇਂ ਮੇਰਾ ਕਹਿਣ ਦਾ ਮਤਲਬ ਹੈ, ਜਿਵੇਂ ਬੈਲਟ ਦਾ ਮੂਹਰਲਾ ਪਾਸਾ ਹੈਗਾ, ਸਾਰੇ ਪਾਸੇ ਦੀ ਉਹ ਬਲ ਜਿਹੜੇ ਉਹਨਾਂ ਦੇ ਸਲਵਾਰ ਦੇ ਪਏ ਹੁੰਦੇ ਆ ਤੇ ਉਹ ਉਵੇਂ ਨਹੀਂ ਪਾਉਣੇ, ਚਾਰ ਚਾਰ ਇੰਚ ਛੱਡਣਾ। ਆ ਦੇਖੋ, ਸਿੰਪਲ ਤਰੀਕੇ ਨਾਲ ਆਪਾਂ ਜਿੱਥੇ ਝੋਲੀ ਵਾਲੀ ਸਿਉਣ ਲਾਈ ਆ, ਇੱਕ ਸਾਈਡ ਤੋਂ ਫੜ ਲਿਆ ਇਹ, ਆਪਾਂ ਮੂਹਰਲਾ ਪੱਲਾ, ਇਹ ਮੂਹਰਲਾ ਪਾਸਾ ਕਰ ਰਹੇ ਹੈਗੇ, ਤੇ ਜਿਹੜਾ ਇਹਦਾ ਮਸ਼ੀਨ ਦਾ ਵਖਾ ਗਾ ਉਹ ਵੱਡਾ ਕਰ ਲਿਆ, ਠੀਕ ਹੈ। ਫਿਰ ਆਪਾਂ ਜਿਵੇਂ ਚੱਕਦੇ ਹੁੰਦੇ ਆ, ਜੇ ਆਪਣੇ ਕੋਲੇ ਕੱਪੜਾ ਵਾਧੂ ਆ ਤਾਂ ਜਿੰਨਾ ਜਿੰਨਾ ਆਪਾਂ ਚੱਕਦੇ ਹੁੰਦੇ ਉਹਨਾਂ ਨਾਲ ਚੱਕ ਲਓ ਕੱਪੜਾ। ਜੇਕਰ ਆਪਣੇ ਕੋਲੇ ਕੱਪੜਾ ਨਾਰਮਲੀ ਹਲਕਾ ਹੈਗਾ ਤਾਂ ਫਿਰ ਆਪਾਂ ਥੋੜਾ ਐਂ ਥੋੜਾ ਥੋੜਾ ਘੱਟ ਚੱਕ ਲਓ, ਠੀਕ ਹੈ। ਜਿਵੇਂ ਆਪਣੇ ਕੋਲ ਤਾਂ ਹੈਗਾ ਹੀ ਹੈ ਪ੍ਰੋਪਰ, ਇੰਨੀ ਹੈਵੀ ਵੀ ਆਪਾਂ ਨੂੰ ਸਲਵਾਰ ਨਹੀਂ ਚਾਹੀਦੀ, ਬਟ ਨਾਰਮਲ ਹੋ ਜੂਗੀ, ਜਿੰਨਾ ਕੁ ਆਪਾਂ ਨੂੰ ਚਾਹੀਦਾ ਉਨਾ ਕੁ ਹੈਗਾ। ਆ ਦੇਖੋ, ਆਪਾਂ ਕੀ ਕਰਾਂਗੇ, ਵਲ ਇੱਥੋਂ ਇੱਥੋਂ ਵਲ ਚੱਕਾਂਗੇ, ਠੀਕ ਹੈ। ਤੇ ਆਪਾਂ ਥੋੜੇ ਜਿਹੇ ਜ਼ਿਆਦਾ ਮਤਲਬ ਵਲ ਮੋਟੇ ਵੀ ਨਹੀਂ ਰੱਖਾਂਗੇ ਤੇ ਜ਼ਿਆਦਾ ਬਰੀਕ ਵੀ ਨਹੀਂ। ਆ ਜਿਹੜਾ ਪਹਿਲਾ ਵਲ ਆ, ਇਹ ਤੇ ਮੈਂ ਇੰਨਾ ਗੈਪ ਕਿਉਂ ਛੱਡਿਆ, ਐਂ ਕਿਉਂ ਨਹੀਂ ਪਾਇਆ? ਕਿਉਂਕਿ ਇਹ ਝੋਲੀ ਕੋਲੋਂ ਆਪਣਾ ਫਿਰ ਜਿਹੜਾ ਨਾ ਇਕੱਠਾ ਜਿਹਾ ਨਹੀਂ ਹੁੰਦਾ, ਨਹੀਂ ਆਪਾਂ ਨੂੰ ਖਿੱਝ ਨਹੀਂ ਆਉਣ ਲੱਗ ਜਾਂਦੀ। ਜਿਵੇਂ ਆਪਾਂ ਤਾਂ ਚੱਲ ਨਾਰਮਲ ਸਲਵਾਰਾਂ ਪਾਉਣੇ ਆ, ਜਿਹੜੇ ਹੈਵੀ ਸਲਵਾਰਾਂ ਪਾਉਂਦੇ ਆ ਉਹਨਾਂ ਨੂੰ ਤਾਂ ਉਹ ਚੀਜ਼ ਦੀ ਦਿੱਕਤ ਆਉਂਦੀ ਹੁੰਦੀ ਆ। ਉਹ ਚੀਜ਼ ਇੱਥੇ ਨਾ ਸਹੀ ਨਹੀਂ ਆਉਂਦੀ ਹੁੰਦੀ ਵੀ ਬਲ ਜੇ ਇਕੱਠੇ ਜਿਹੇ ਹੋਏ ਰਹਿੰਦੇ, ਆਪਾਂ ਨੂੰ ਪ੍ਰੋਬਲਮ ਆਉਂਦੀ ਹੈ ਸੰਨਾਂ ਜਿਹਾਂ 'ਚ। ਤੇ ਇਹ ਕੀ ਕਰਨਾ, ਇੱਥੇ ਇੱਕ ਇੱਕ ਇੰਚ ਛੱਡ ਦੇਣਾ, ਇੱਕ ਇੰਚ ਘੱਟ ਤੋਂ ਘੱਟ ਗੈਪ ਛੱਡ ਦਿਆ ਕਰੋ। ਮੈਂ ਤਾਂ ਛੱਡਤਾ, ਇਹ ਤੇ ਵੀ ਛੱਡਤਾ, ਊਂ ਵੀ ਛੱਡਦੀ ਹੁੰਦੀ ਆ, ਤੇ ਤੁਸੀਂ ਵੀ ਇੱਕ ਇੱਕ ਇੰਚ ਛੱਡ ਲਿਆ ਕਰੋ।
ਫਿਰ ਕੀ ਕੀਤਾ ਆਪਾਂ, ਸਿੰਪਲ ਇੱਕ ਬਲ ਪਾ ਲਿਆ। ਮੈਂ ਮਸ਼ੀਨ ਚਲਾਈ ਨਹੀਂ, ਮਸ਼ੀਨ ਜੇ ਵੈਸੇ ਚਲਾਉਣੀ ਪਊ ਪਰ ਇਹਦਾ ਖੜਕਾ ਜ਼ਿਆਦਾ ਹੋਊਗਾ, ਵੀਡੀਓ 'ਚ ਪ੍ਰੋਬਲਮ ਆਊ। ਆ ਦੇਖੋ, ਦੂਜਾ ਵਲ ਫੇਰ ਉਵੇਂ ਹੀ ਚੱਕ ਲਿਆ ਮੈਂ। ਇਹ ਬਲ ਕਿਰਾਂ ਮੈਂ ਤੁਹਾਨੂੰ ਦੱਸਦੀ ਹਾਂ ਤੁਸੀਂ ਕਿੱਥੋਂ ਤੱਕ ਪਾਉਣੇ। ਆਪਾਂ ਕੁਛ ਨਹੀਂ ਮਿਣਿਆ, ਜਿਹੜੀ ਆਪਣੀ ਬੈਲਟ ਆ ਇੰਨੀ ਕੁ ਆਪਾਂ ਰੱਖਾਂਗੇ ਬਲਾਂ ਦਾ ਗੈਪ। ਜਿਹੜੀ ਆਪਣੀ ਬੈਲਟ ਹੈਗੀ ਉਹ ਤਿਆਰ ਹੈਗੀ ਆਪਣੀ ਬੈਲਟ ਛੱਬੀ ਇੰਚ, ਠੀਕ ਹੈ। ਐਵੇਂ ਐਵੇਂ ਕਰਕੇ ਆਪਾਂ ਪਹਿਲਾਂ ਵਲ ਪਾਉਂਦੇ ਜਾਂਦੇ ਹਾਂ। ਇਹ ਵਲ ਆਪਾਂ ਕਿੱਥੋਂ ਤੱਕ ਪਾਵਾਂਗੇ? ਆਹ ਦੇਖੋ, ਆਹ ਆ ਗਏ ਆਪਣੇ ਪੱਲੇ ਲਾਏ ਹੋਏ। ਇਹ ਆਪਣਾ ਹੈਗਾ ਬਾਰਾਂ ਇੰਚ ਦਾ ਪੱਲਾ ਮੈਨੂੰ ਲੱਗਦਾ, ਗਿਆਰਾਂ ਬਾਰਾਂ, ਠੀਕ ਹੈ। ਇਹ ਆ ਗਏ ਪੱਲੇ ਲਾਏ ਹੋਏ, ਪੱਲਿਆਂ ਤੋਂ ਬਾਅਦ ਤੱਕ ਇੱਥੋਂ ਕੁ ਤੱਕ ਆਪਾਂ ਵਲ ਪਾ ਦਾਂਗੇ, ਪੱਲਿਆਂ ਤੋਂ ਬਾਅਦ ਤੋਂ ਪੰਜ ਛੇ ਇੰਚ ਤੱਕ ਕੇਰਾਂ ਵਲ ਪਾ ਲਓ ਤੁਸੀਂ, ਉਦੋਂ ਬਾਅਦ ਅੱਗੇ ਦੱਸਦੀ ਹਾਂ ਮੈਂ ਤੁਹਾਨੂੰ, ਠੀਕ ਹੈ ਜੀ। ਕੇਰਾਂ ਆਪਾਂ ਇਹ ਵਲ ਮੈਂ ਕੰਪਲੀਟ ਕਰਦੀ ਹਾਂ ਨਾਰਮਲ ਤਰੀਕੇ ਨਾਲ ਹੀ। ਆ ਦੇਖੋ, ਇੱਕ ਵਲ ਹੋਰ ਦਿਖਾ ਦਿੰਨੀ ਆ। ਬਸ ਇੰਨਾ ਨਾ ਚੱਕਿਆ ਮੈਂ ਸੇਧ 'ਚ, ਤੇ ਜਿਹੜਾ ਐਂਡ ਵਾਲਾ ਵਲ ਹੁੰਦਾ ਉਹ ਛੋਟਾ ਵੱਡਾ ਹੋ ਜਾਂਦਾ ਹੁੰਦਾ, ਉਹ ਕੋਈ ਚੱਕਰ ਨਹੀਂ ਹੁੰਦਾ ਗਾ। ਤੇ ਜਿਹੜੇ ਤੇ ਬੈਕ ਵਾਲਾ ਪਿਛਲੇ ਵਾਲਾ ਉਹ ਆਪਾਂ ਬਾਅਦ 'ਚ ਪਾਵਾਂਗੇ, ਤਾਂ ਇਹਦੇ 'ਚ ਬੈਲਟ ਲਾਉਣ 'ਚ ਜਮਾਂ ਦਿੱਕਤ ਨਹੀਂ ਆਉਂਦੀ। ਇਸ ਕਰਕੇ ਇਹ ਬਹੁਤ ਸੌਖਾ ਤਰੀਕਾ ਹੈਗਾ। ਮੈਂ ਵੀ ਪਹਿਲਾਂ ਮੈਂ ਵੀ ਬਹੁਤ ਔਖੇ ਤਰੀਕੇ ਨਾਲ ਵਲ ਪਾਉਂਦੀ ਹੁੰਦੀ ਸੀ, ਬਟ ਹੁਣ ਵਾਹਵਾ ਟਾਈਮ ਦਾ ਇਹ ਤਰੀਕਾ ਮੈਨੂੰ ਵੀ ਕਿਸੇ ਨੇ ਦੱਸਿਆ ਸੀ, ਮੈਂ ਉਦੋਂ ਦਾ ਯੂਜ਼ ਕਰਦੀ ਹਾਂ, ਸੌਖਾ ਇਹ ਤਰੀਕਾ। ਹੁਣ ਆਪਾਂ ਇਹ ਐਵੇਂ ਮੈਂ ਵਲ ਕੰਪਲੀਟ ਕਰਦੀ ਹਾਂ, ਫਿਰ ਅੱਗੇ ਮੈਂ ਦੱਸਦੀ ਹਾਂ ਵੀ ਕਿੱਥੋਂ ਕਿਵੇਂ ਮਿਣਨਾ। ਹਾਂਜੀ, ਜਿਹੜਾ ਆਹ ਵਲ ਆਹ ਚੀਜ਼ ਹੁੰਦੀ ਆ, ਇਹਨੂੰ ਐਂ ਨਹੀਂ ਚੱਕਣਾ ਹੁੰਦਾ ਆਪਾਂ, ਇਹ ਫਿਰ ਨਾ ਉਹ ਹੁੰਦਾ ਸਿਉਣ ਦਿਖਦੀ ਜਿਹੀ ਰਹਿੰਦੀ ਹੁੰਦੀ ਆ, ਵਲ ਉੱਚਾ ਵਲ ਦੇ ਉੱਪਰ ਹੀ ਆਉਂਦੀ ਰਹਿੰਦੀ ਆ, ਇਹ ਸੋਹਣਾ ਨਹੀਂ ਲੱਗਦਾ ਹੁੰਦਾ। ਆ ਦੇਖੋ, ਜਿਵੇਂ ਇੱਥੇ ਤਾਂ ਆਪਣੇ ਕੋਲ ਜਗ੍ਹਾ ਹੈਗੀ ਆ, ਜੇ ਨਾ ਵੀ ਜਗ੍ਹਾ ਹੁੰਦੀ ਤਾਂ ਆਪਾਂ ਪਿਛਲਾ ਵਲ ਜਾਂ ਤਾਂ ਘਟਾ ਦਿੰਦੇ, ਜਾਂ ਇਸੇ ਵਲ ਨੂੰ ਆਪਾਂ ਥੋੜ੍ਹਾ ਜਿਹਾ ਵੱਡਾ ਕਰਕੇ ਪਾ ਦਿੰਦੇ, ਐਂ ਪਾ ਦਿੰਦੇ। ਇਹਨੂੰ ਕਵਰ ਕਰਨਾ ਹੁੰਦਾ, ਇਹਦੇ ਉੱਤੇ ਕੱਪੜਾ ਦੇਣਾ ਹੁੰਦਾ ਹੋਰ, ਠੀਕ ਹੈ ਜੀ। ਹਾਂਜੀ, ਜਿਵੇਂ ਹੁਣ ਆਪਾਂ ਜਿਹੜੇ ਇਹ ਜਿਹੜਾ ਮਤਲਬ ਆਹ ਚੀਜ਼ ਆਪਣੀ ਜੜੀ ਹੋਈ ਸੀ, ਆਹ ਪੱਲੇ ਇਹਦੇ ਨਾਲ ਜੜੇ ਹੋਏ ਸੀ ਸਲਵਾਰ ਦੇ, ਆ ਦੇਖੋ ਇੱਥੋਂ ਲੈ ਕੇ ਇੱਧਰ ਤੱਕ ਹਨਾ, ਇਹ ਜੜਨ ਤੋਂ ਬਾਅਦ ਇੱਥੋਂ ਤੱਕ ਆਪਾਂ ਵਲ ਇੰਨੇ ਥਾਂ ਤੱਕ ਆਪਾਂ ਵਲ ਇੱਧਰਲੀ ਸਾਈਡ ਆ ਜਿਹੜੇ ਦੂਜੀ ਸਾਈਡ ਪਾ ਲਈ, ਠੀਕ ਹੈ। ਹੁਣ ਕੀ ਦੱਸਦੀ ਹਾਂ ਮੈਂ ਤਰੀਕਾ ਤੁਹਾਨੂੰ, ਬਾਅਦ ਚ ਵਲ ਵੀ ਗਿਣ ਲਿਓ, ਉਨੇ ਵਲ ਹੀ ਉੱਧਰ ਪੈ ਜਾਣਗੇ। ਜੇ ਇੱਕ ਸਾਈਡ ਇੱਕ ਵਲ ਵੱਧ ਵੀ ਪੈ ਜਾਏ ਤੇ ਦੂਜੀ ਸਾਈਡ ਘੱਟ ਪੈ ਜਾਏ, ਉਹਦੇ ਨਾਲ ਕੁਛ ਦਿੱਕਤ ਨਹੀਂ ਆਉਂਦੀ ਹੁੰਦੀ, ਉਹ ਕੋਈ ਚੱਕਰ ਨਹੀਂ ਹੁੰਦਾ, ਠੀਕ ਹੈ। ਉਹ ਆਪਦੇ ਅਕੋਰਡਿੰਗ ਕਰ ਲਿਆ ਕਰੋ, ਉੱਦਾਂ ਨਹੀਂ ਗਿਣਕੀ ਪਾ ਲਿਆ ਕਰੋ, ਪਰ ਕਈ ਵਾਰ ਹੋ ਜਾਂਦਾ ਹੁੰਦਾ ਤਾਂ ਉਹਦਾ ਵੀ ਕੋਈ ਨਹੀਂ। ਆਹ ਦੇਖੋ, ਇੱਥੋਂ ਕੀ ਕਰਨਾ ਆਪਾਂ, ਜਿੱਥੋਂ ਆਪਾਂ ਵਲ ਪਾਉਣਾ ਸਟਾ ਆਹ ਆਪਣਾ ਜਿੱਥੋਂ ਆਪਣੀ ਝੋਲੀ ਵਾਲੀ ਉਹ ਆ ਗਈ ਸੀਨ ਆ, ਉਹ ਜਿਹੜੀ ਆਪਣੀ ਝੋਲੀ ਵਾਲੀ ਸੀਨ ਆ ਹਨਾ, ਉਹਦੇ ਉੱਪਰੋਂ ਲੈ ਕੇ ਆਏ ਬਸ ਹੱਥ ਕੱਸ ਕੇ ਨਾਰਮਲ ਜਿਵੇਂ ਆਪਾਂ ਮਿਣਦੇ ਹੁੰਦੇ ਆ, ਇੱਥੋਂ ਤੱਕ ਕੀ ਕਰਨਾ ਆਪਾਂ ਐਂ ਬਸ ਆਪਣੀ ਬੈਲਟ ਮਿਣਨੀ ਆ ਵੀ ਆਪਣੀ ਬੈਲਟ ਕਿੰਨੇ ਇੰਚ ਆ। ਆਪਣੀ ਬੈਲਟ ਹੈਗੀ ਆ ਛੱਬੀ ਇੰਚ ਤਿਆਰ, ਠੀਕ ਹੈ ਜੀ, ਛੱਬੀ ਇੰਚ ਤਿਆਰ ਆ। ਤੇ ਜਿਹੜਾ ਇੱਥੇ ਆ ਗਿਆ ਛੱਬੀ ਇੰਚ, ਜਿਹੜਾ ਆ ਪਿਛਲੇ ਵਾਲਾ ਆਪਣਾ, ਇਹ ਆਪਣਾ ਆਹ ਵਾਲਾ, ਇਹ ਆਪਣਾ ਵਲ ਐਡਾ ਕੁ ਪੈ ਜਾਊਗਾ, ਠੀਕ ਹੈ। ਜੇ ਆਪਾਂ ਇਹ ਵਲ ਵਧਾਉਣਾਗਾ, ਤਰੀਕਾ ਦੇਖੋ ਕਿੰਨਾ ਸੌਖਾ, ਛੱਬੀ ਇੰਚ ਬੈਲਟ ਆਪਣੀ ਪੂਰੀ ਆ ਗਈ, ਆਹੀ ਤਰੀਕੇ ਨਾਲ ਆਪਾਂ ਉਧਰੋਂ ਵਲ ਪਾਵਾਂਗੇ, ਕੋਈ ਆਪਾਂ ਨੂੰ ਵਲ ਪੱਟਣਾ ਨਹੀਂ ਪੈਣਾ, ਕੋਈ ਉਧੇੜਨਾ ਨਹੀਂ ਪੈਣਾ, ਸਿੱਧਾ ਆਪਣੀ ਬੈਲਟ ਪੂਰੀ ਆ ਜਾਊ। ਜੇ ਆਪਾਂ ਇਹ ਵਲ ਵਧਾਉਣਾਗਾ ਥੋੜ੍ਹਾ ਜਿਹਾ, ਆਪਾਂ ਨੂੰ ਇਹ ਵਲ ਛੋਟਾ ਨਹੀਂ ਚਾਹੀਦਾ, ਵੱਡਾ ਚਾਹੀਦਾ, ਤਾਂ ਆਪਾਂ ਇਹਨੂੰ ਇੱਥੋਂ ਵਲ ਨੂੰ ਵਧਾ ਦਾਂਗੇ ਤੇ ਜਿਹੜਾ ਆ ਆਪਣਾ ਲਾਸਟ ਵਾਲਾ ਆਹ, ਠੀਕ ਆ, ਇਹਨੂੰ ਆਪਾਂ ਛੋਟਾ ਕਰ ਦਾਂਗੇ। ਇਹਨੂੰ ਵੀ ਮੈਂ ਕਰਕੇ ਦਿਖਾ ਦਿੰਦੀ ਹਾਂ, ਇਹਨੂੰ ਵਧਾਈ ਦਿੰਨੇ ਆਪਾਂ ਥੋੜ੍ਹਾ ਜਿਹਾ।
ਤੇ ਉੱਦਾਂ ਇਹ ਛੋਟੇ ਦੀ ਵੀ ਕੋਈ ਪ੍ਰੋਬਲਮ ਨਹੀਂ ਹੁੰਦੀ, ਪਰ ਜੇ ਫਿਰ ਵੀ ਢਾਈ ਇੰਚ ਕਰਨਾ ਤਾਂ ਤੁਸੀਂ ਆ ਦੇਖੋ ਜਿਵੇਂ ਆਹ ਹੋ ਗਿਆ। ਜਿਹੜਾ ਲਾਸਟ ਵਾਲਾ ਇਹਨੂੰ ਥੋੜਾ ਜਿਹਾ ਆਪਾਂ ਕੀ ਪਾਉਣਾ ਹੁੰਦਾ, ਖੁੱਲਾ ਪਾਉਣਾ ਹੁੰਦਾ, ਇੱਧਰ ਨੂੰ ਢਿੱਲਾ ਪਾ ਦਿਆ ਕਰੋ। ਜਿਵੇਂ ਆਪਾਂ ਪਹਿਲਾਂ ਵਾਲੇ ਸਾਰੇ ਇੰਨੇ ਚੱਕਿਆ, ਇਹਨੂੰ ਆਪਾਂ ਇੰਨਾ ਕੁ ਚੱਕ ਲਾਂਗੇ। ਇੰਨਾ ਕੁ ਚੱਕ ਕੇ ਕੀ ਕਰਾਂਗੇ ਆਪਾਂ, ਇਹਨੂੰ ਦੁਬਾਰਾ ਆਪਾਂ ਮਿਣ ਲਾਂਗੇ। ਆ ਦੇਖੋ ਲਾਸਟ ਵਲ ਨੂੰ ਕੀ ਕੀਤਾ ਮੈਂ, ਥੋੜਾ ਜਿਹਾ ਦੂਜੇ ਨਾਲ ਅੰਦਰਲਾ ਪਾਇਆ। ਆ ਦੇਖੋ ਹੁਣ ਫੇਰ ਮਿਣਨ ਦਾ ਤਰੀਕਾ ਦੇਖੋ। ਆਹ ਸਿਉਣਾ ਜਿਹੜੀ ਆਪਣੀ ਝੋਲੀ ਵਾਲੀ, ਆਹ ਵਾਲੀ ਝੋਲੀ ਵਾਲੀ ਸਿਉਣਾ ਇੱਥੇ ਆਹ ਦੇਖੋ ਦਿਖਦੀ ਹੈ ਕਿ ਨਾ ਪਤਾ ਨਹੀਂ। ਆਹ ਦੇਖੋ ਆਹ ਸੀ ਝੋਲੀ ਵਾਲੀ ਸਿਉਣ, ਐ ਨਾਰਮਲ ਤਰੀਕੇ ਨਾਲ ਮੈਂ ਇਹਨੂੰ ਫੜਿਆ, ਠੀਕ ਹੈ। ਹੱਥ ਨੂੰ ਆਪਣੇ ਨੂੰ ਕੀ ਕੀਤਾ, ਨਾਰਮਲ ਕੱਸਿਆ, ਜਿਵੇਂ ਫਰੇਮ ਕਰਦੇ ਆਪਾਂ ਕੱਸਦੇ ਹੁੰਦੇ ਆ ਜਿਵੇਂ। ਆ ਦੇਖੋ ਛੱਬੀ ਇੰਚ ਆਪਣਾ ਕਿੱਥੇ ਆ ਗਿਆ, ਇੱਥੇ ਆ ਗਿਆ। ਇੰਨਾ ਕੁ ਬਾਲਾ ਜਿਹੜਾ ਆਪਣਾ ਵੱਧ ਗਿਆ, ਇੱਕ ਇੱਕ ਇੰਚ ਦਾ ਮੰਨ ਕੇ ਚੱਲੋ, ਇੱਕ ਦਾ ਹੀ ਹੋਰ ਫਰਕ ਪੈ ਗਿਆ, ਇੱਕ ਦਾ ਹੀ ਹੋਣਾ ਮੈਂ ਮਿਣਦੀ ਹਾਂ। ਮੈਂ ਤੁਹਾਨੂੰ ਬੈਲਟ ਲਾ ਕੇ ਵੀ ਦਿਖਾਉਂਗੀ। ਸਵਾ ਕੁ ਇੰਚ, ਹਾਂ ਸਵਾ ਕੁ ਇੰਚ ਦਾ ਫਰਕ ਜਿਹੜਾ ਆਪਣਾ ਬਲ ਦਾ ਪੈ ਗਿਆ, ਠੀਕ ਹੈ। ਹੁਣ ਇਹ ਆਪਣਾ ਜਿਹੜਾ ਵਲ ਹੈਗਾ ਦੋਨੇ ਸਾਈਡਾਂ, ਦੂਜੀ ਸਾਈਡ ਤੋਂ ਵੀ ਆਪਾਂ ਉਵੇਂ ਹੀ ਵਲ ਉਧਰਲੀ ਸਾਈਡ ਪਾ ਲਿਆਵਾਂਗੇ। ਫਿਰ ਇਹਨੂੰ ਕੀ ਕਰਾਂਗੇ ਆਪਾਂ, ਇਹਦਾ ਐਂ ਵਲ ਪਾ ਦਾਂਗੇ ਬਸ, ਇਹ ਵਲ ਥੋੜਾ ਜਿਹਾ ਐਂ ਨਾਲ ਜੇ ਲਾ ਕੇ ਪਾ ਦਿਆ ਕਰੋ, ਠੀਕ ਹੈ। ਇੰਨਾ ਕੁ ਸੰਨ ਛੱਡ ਦਿਆ ਕਰੋ, ਇੰਨਾ ਕੁ। ਤੇ ਇਹ ਜਿਹੜਾ ਆਹੀ ਤਰੀਕੇ ਨਾਲ ਉਧਰ ਵਲ ਪਾ ਲਾਂਗੇ ਪਹਿਲਾਂ ਐਵੇਂ ਹੀ, ਫਿਰ ਆ ਪਿਛਲਾ ਵਲ ਉਹਦਾ ਵੀ ਜਾ ਕੇ ਉਧਰ ਪਾ ਦਾਂਗੇ। ਇੱਕ ਵਾਰ 'ਚ ਹੀ ਆਪਣੀ ਬੈਲਟ ਸੈੱਟ ਆ ਜੂਗੀ, ਕੁਛ ਆਪਾਂ ਨੂੰ ਪੱਟਣਾ ਨਹੀਂ ਪੈਣਾ। ਬਸ ਜਿਹੜਾ ਆਪਣਾ ਵੀ ਬੈਲਟ ਦਾ ਨਾਪ ਸਹੀ ਲਿਆ ਹੋਵੇ, ਵੀ ਜੇ ਛੱਬੀ ਰੱਖੀ ਆਪਾਂ ਤਾਂ ਛੱਬੀ ਰੱਖੀ ਹੋਵੇ, ਜੇ ਆਪਣੀ ਉਹਦੇ 'ਚ ਘਟਦੀ ਵੱਧਦੀ ਥੋੜ੍ਹੀ ਜਿਹੀ ਪ੍ਰੋਬਲਮ ਆ ਗਈ ਆ ਸਕਦੀ ਹੈ, ਨਹੀਂ ਆਉਂਦੀ ਨਹੀਂ। ਤੇ ਜੇ ਆ ਵੀ ਜਾਵੇ ਫਿਰ ਵੀ ਤੁਹਾਨੂੰ ਪਹਿਲੀ ਵਾਰ 'ਚ ਨਾ ਸਮਝ ਆਵੇ, ਲੱਗੇ ਦਿੱਕਤ, ਤਾਂ ਤੁਸੀਂ ਕੀ ਕਰਨਾ, ਮੂਹਰਲੇ ਬਲਾਂ ਨੂੰ ਤੁਸੀਂ ਕੁਛ ਨਹੀਂ ਛੇੜਨਾ ਨਹੀਂ ਹੈਗਾ, ਉਵੇਂ ਹੀ ਰੱਖਣੇ ਆ। ਇਕੱਲੇ ਪਿਛਲੇ ਬਲਾਂ ਨੂੰ ਮੂਹਰੋਂ ਬੈਲਟ ਜੜਦੇ ਆ, ਪਿਛਲੇ ਬਲਾਂ ਨੂੰ ਉਸ ਹਿਸਾਬ ਨਾਲ ਐਡਜਸਟ ਕਰ ਦਿਓ, ਠੀਕ ਹੈ ਜੀ। ਹਾਂਜੀ, ਹੁਣ ਦੂਜੀ ਸਾਈਡ ਵਲ ਪਾਉਣ ਦਾ ਤਰੀਕਾ ਬਿਲਕੁਲ ਆਸਾਨ ਆ। ਦੇਖੋ ਕੀ ਕੀਤਾ ਆਪਾਂ, ਪਿੱਛੇ ਤੋਂ ਆਪਾਂ ਦੋਨਾਂ ਆਪਣੇ ਆਹ ਜਿਹੜੀਆਂ ਫੜ ਲਿਆ, ਠੀਕ ਹੈ ਜੀ। ਆਹ ਚੀਜ਼ਾਂ ਇਕੱਠੀ ਕਰ ਲਈ ਪਿੱਛੇ ਤੋਂ ਆਪਾਂ, ਝੋਲੀਆਂ ਵਾਲੀਆਂ ਸਿਉਣਾ ਫੜ ਲਈਆਂ ਦੋਨੇ, ਇੱਕ ਸਾਈਡ ਆਪਣੇ ਵਲ ਪਾਏ ਹੋਏ ਆ, ਦੂਜੀ ਸਾਈਡ ਪਾਉਣ ਦਾ ਤਰੀਕਾ ਦੱਸਦੀ ਹਾਂ। ਆਹ ਆਪਣੀ ਲੱਗੀ ਸੀ ਨਿਸ਼ਾਨੀ ਪਿਛਲੇ ਵਲ ਦੀ, ਠੀਕ ਆ, ਵੀ ਇੱਥੇ ਆਪਣਾ ਛੱਬੀ ਆਉਂਦਾ, ਇਹ ਨਿਸ਼ਾਨੀ ਆਪਣੀ ਉੱਦਾਂ ਹੀ ਆ। ਤੇ ਵਲ ਜਿਹੜੇ ਆਪਣੇ ਹੈਗੇ ਆਗੇ, ਇਹ ਵਲ ਜਿਹੜੇ ਮੈਂ ਕਾਊਂਟ ਕੀਤੇ ਹੋਏ ਆ, ਇਹ ਹੈਗੇ ਆਪਣੇ ਵਲ। ਸੌਰੀ ਫੋਨ ਮੇਰਾ ਗਿਰ ਗਿਆ ਸੀ, ਸਟੈਂਡ ਦਾ ਹੋ ਗਿਆ ਸੀ ਥੋੜਾ ਜਿਹਾ, ਬਚ ਗਿਆ, ਚਲੋ ਫੋਨ ਵੀ ਟੁੱਟ ਜਾਣਾ ਸੀ ਨਹੀਂ ਮੇਰਾ। ਆ ਦੇਖੋ ਜਿਵੇਂ ਹੁਣ ਮੈਂ ਵਲ ਗਿਣ ਲਏ, ਇਹਦੇ ਵਲ ਕਿੰਨੇ ਪਾਏ ਆ, ਮੈਂ ਦਸ ਵਲ ਪਾਏ ਆ, ਠੀਕ ਹੈ। ਇਹਦੇ ਵਲ ਆ ਜਿਹੜੇ ਆਪਾਂ ਕਾਊਂਟਿੰਗ ਮਾਰ ਲਈ, ਜੇ ਤੁਸੀਂ ਨਹੀਂ ਵੀ ਕਰਨੀ ਤਾਂ ਕਾਊਂਟਿੰਗ ਠੀਕ ਹੈ, ਨਹੀਂ ਗਿਣ ਲਓ। ਆ ਦੇਖੋ ਐ ਹੁਣ ਇਹਨੂੰ ਪੂਰਾ ਕੱਸ ਕੇ ਐ ਨਾਰਮਲ ਰੱਖ ਕੇ ਜਿਵੇਂ ਫੜਦੇ ਇੱਕੋ ਜਿੱਕਾ ਦਸ ਵਲ ਆ, ਇਹਨਾਂ ਦਾ ਗੈਪ ਕਿੰਨਾ ਰੱਖਿਆ, ਕਿਵੇਂ ਰੱਖਿਆ, ਉਹ ਮੈਨੂੰ ਸਾਰਾ ਕੁਝ ਪਤਾ, ਠੀਕ ਹੈ। ਆਪਣਾ ਲਾਸਟ ਵਲ ਕਿੱਥੇ ਆ ਗਿਆ, ਇੱਥੇ। ਹੁਣ ਆਪਾਂ ਕਿੰਨਾ ਸੌਖਾ ਤਰੀਕਾ ਦੇਖੋ, ਆਪਾਂ ਜਿਹੜੀ ਆਹ ਆਹ ਸੀਨ ਤੱਕ, ਇਹਦੇ ਤੇ ਆਹ ਨਿਸ਼ਾਨੀ ਤੱਕ ਆਪਾਂ ਝੋਲੀ ਦੀ ਸਿਉਣ ਤੋਂ ਲੈ ਕੇ ਉਧਰਲੀ ਸਾਈਡੋਂ ਇੱਥੋਂ ਲੈ ਕੇ ਇੱਥੋਂ ਤੱਕ ਬਲ ਪਾਉਣੇ ਆ, ਆਪਣੀ ਬੈਲਟ ਆ ਜਿਹੜੀ ਆਹ ਪੂਰੀ ਆ ਜੂ ਇੱਥੋਂ ਲੈ ਕੇ, ਠੀਕ ਹੈ। ਇੱਥੋਂ ਲੈ ਕੇ ਆਹ ਨਿਸ਼ਾਨੀ ਤੱਕ ਆਪਾਂ ਬਲ ਪਾਉਣੇ ਆ। ਤੇ ਬਲ ਕਿੰਨੇ ਗਿਣੇ ਸੀ ਆਪਾਂ? ਬਲ ਗਿਣੇ ਸੀ ਆਪਾਂ ਦਸ। ਇਹ ਬਿਲਕੁਲ ਆਪਣਾ ਪੂਰਾ ਆ ਜਾਊਗਾ, ਠੀਕ ਆ, ਛੱਬੀ ਇੰਚ ਬੈਲਟ ਦੇ ਅਕੋਰਡਿੰਗ। ਹੁਣ ਆਪਾਂ ਇੱਧਰਲੀ ਸਾਈਡ ਪਹਿਲਾਂ ਮੈਂ ਬਲ ਪਾਉਣੀ ਆ, ਤਿਆਰ ਕਰਦੀ ਆ, ਫਿਰ ਮੈਂ ਤੁਹਾਨੂੰ ਬੈਲਟ ਜੜ ਕੇ ਦਿਖਾਉਂਗੀ। ਛੱਬੀ ਇੰਚ ਬੈਲਟ ਆ, ਛੱਬੀ ਇੰਚ ਆਪਣੀ ਬੈਲਟ ਆ, ਠੀਕ ਹੈ, ਤਿਆਰ। ਇਹਦੇ ਹਿਸਾਬ ਨਾਲ ਆਪਾਂ ਮੂਹਰਲੇ ਬਲ ਜਿਹੜੇ ਦੋਨੇ ਸਾਈਡਾਂ ਵਾਲੇ ਆ, ਦੇਖੋ ਪ੍ਰੋਪਰ ਤਰੀਕੇ ਨਾਲ ਕਿੱਡੇ ਸੋਹਣੇ ਆਪਣੇ ਬਲ ਪਏ ਆ। ਬਲ ਜਿਹੜੇ ਆਪਾਂ ਮੂਹਰਲੇ ਪਾ ਲਏ। ਇਹੋ ਜਗ੍ਹਾ ਜਿਹੜੀ ਕਹਿੰਦੀ ਹੁੰਦੀ ਆ ਤੁਹਾਨੂੰ ਮੈਂ ਵੀ ਤਿੰਨ ਇੰਚ ਘੱਟ ਤੋਂ ਘੱਟ ਛੱਡਿਆ ਕਰੋ, ਉਹ ਆਹ ਚੀਜ਼ ਕਹਿੰਦੀ ਹੁੰਦੀ ਆ ਮੈਂ ਇੱਥੇ, ਠੀਕ ਹੈ ਜੀ। ਹੁਣ ਕੀ ਕਰਨਾ ਆਪਾਂ, ਮਸ਼ੀਨ ਦਾ ਵਖਾ ਕਰਦੇ ਆ ਆਪਾਂ ਘੱਟ, ਠੀਕ ਹੈ ਜੀ। ਤਿੰਨ ਤੇ ਕਰ ਲਿਆ ਇਹਨੂੰ ਆਪਾਂ, ਚਾਰ ਤੇ। ਤੇ ਆਪਾਂ ਕੀ ਕਰਨਾ, ਸਹੀ ਬਣ ਰਹੀ ਵੀਡੀਓ? ਜਿਹੜਾ ਆਪਣਾ ਮੂਹਰ ਤੋਂ ਆਗਾ, ਮਤਲਬ ਆਪਣਾ ਚਿੜੀ ਵਾਲਾ ਪਾਸਾ ਹੈਗਾ, ਉਹਨੂੰ ਐਂ ਰੱਖ ਲਿਆ ਆਪਾਂ, ਮੂਹਰੇ ਤੋਂ ਬੈਲਟ ਨੂੰ ਜੜਦੇ ਜਾਣਾ। ਪਿਛਲੇ ਵਾਲਾ ਜਿਹੜੇ ਆਪਾਂ ਬੈਲਟ ਲਾਉਂਦੇ ਸਾਰੀ ਉਹ ਦੋਨੇ ਪਾ ਦੇਣੇ ਆ। ਮੈਂ ਤੁਹਾਨੂੰ ਲਾ ਕੇ ਦਿਖਾਉਣੀ ਆ। ਬਸ ਇੱਕ ਸਾਈਡ ਤੋਂ ਐਂ ਵਿਚਾਲੋਂ ਜਮਾ ਇੱਥੋਂ ਧਰ ਲੈਣੀ ਆ ਬੈਲਟ। ਆ ਦੇਖੋ, ਆਹ ਚੀਜ਼ ਇਹਦਾ ਵੀ ਐਂ ਅੱਧ ਕਰ ਲਓ, ਵਿਚਾਲਾ ਹੋਇਆ ਹੀ ਹੋਇਆ ਇਹਦਾ ਤਾਂ, ਇਹਦਾ ਵੀ ਐਂ ਵਿਚਾਲਾ ਕਰ ਲਓ। ਤੇ ਇੱਥੋਂ ਜੋ ਫੜ ਲਓ ਇੱਕ ਸਾਈਡ ਜੀ ਤੋਂ, ਬਾਹਲਾ ਸਾਈਡ ਤੋਂ, ਬਾਹਲਾ ਅੱਗੇ ਤੋਂ ਵੀ ਨਾ ਉਹ ਕਰੋ, ਇੱਥੋਂ ਜੋ ਫੜ ਲਓ। ਤੇ ਇੱਥੋਂ ਨਹੀਂ ਕਿਸੇ ਚੀਜ਼ ਨਾਲ, ਸੂਈ ਵਗੈਰਾ ਨਾਲ ਲਾ ਲਓ, ਜੇ ਐਂ ਹੱਥ ਨਾਲ ਹੀ ਫੜ ਕੇ ਕਰ ਲਓ ਤਾਂ ਤਾਂ ਵੀ ਲੋਟ ਆ। ਆ ਦੇਖੋ, ਕੇਰਾਂ ਆਪਾਂ ਮਸ਼ੀਨ ਇਹਦੇ ਤੇ ਰੱਖ ਲਓ, ਫਿਰ ਮੈਂ ਤੁਹਾਨੂੰ ਦੱਸਦੀ ਹਾਂ ਵੀ ਇਹ ਕਿੰਨਾ ਸੌਖਾ ਤਰੀਕਾ ਹੈਗਾ। ਈਜ਼ੀਲੀ ਆਪਾਂ ਇਹਦੇ ਨਾਲ ਆਪਾਂ ਬਣਾ ਸਕਦੇ ਹਾਂ, ਬੈਲਟ ਵਗੈਰਾ ਲਾ ਸਕਦੇ ਹਾਂ। ਉਹਦਾ ਦੂਜਾ ਜਿਹੜਾ ਤਰੀਕਾ ਹੈਗਾ ਬਹੁਤ ਉਲਝੇਵੇਂ ਪੈਂਦੇ ਆ, ਉਹਦੇ ਨਾਲ ਔਖਾ ਬਹੁਤ ਹੁੰਦਾ ਸੀਗਾ, ਮੈਨੂੰ ਵੀ ਬਹੁਤ ਦਿੱਕਤ ਆਉਂਦੀ ਹੁੰਦੀ ਸੀ ਉਹਦੇ ਨਾਲ ਸ਼ੁਰੂ 'ਚ। ਇਹ ਤਰੀਕਾ ਬਿਲਕੁਲ ਸਿੱਧਾ ਹੈਗਾ, ਬਿਲਕੁਲ ਸੌਖਾ ਹੈਗਾ। ਆ ਦੇਖੋ, ਉਹ ਤਾਂ ਮੈਂ ਥੋੜ੍ਹੀ ਰੀਲ ਵੀ ਅਲੱਗ ਕਲਰ ਦੀ ਲਈ ਹੈ, ਇਹਦੇ ਨਾਲ ਬਾਹਲੀ ਮੈਚਿੰਗ ਤਾਂ ਲਈ ਨਹੀਂ ਸੀ ਉੱਪਰਲੀ, ਬਟ ਫਿਰ ਧਾਗਾ ਤਾਂ ਤੁਹਾਨੂੰ ਦਿਖਦਾ ਨਹੀਂ ਹੋਣਾ, ਚਲ ਧਾਗੇ ਦੀ ਤਾਂ ਕੋਈ ਗੱਲ ਵੀ ਨਹੀਂ, ਸਟਿਚਿੰਗ ਹੀ ਆ ਧਾਗਾ ਤਾਂ। ਆ ਦੇਖੋ ਕਿੰਨਾ ਮੈਂ ਤੁਹਾਨੂੰ ਦੱਸਦੀ ਹਾਂ ਜੜ ਕੇ ਕਿਵੇਂ ਤੇ ਕਿਵੇਂ ਆਪਣੀ ਬੈਲਟ ਆ ਜਿਹੜੀ ਉਹ ਪੂਰੀ ਆਊਗੀ, ਬਿਲਕੁਲ ਵੀ ਬਲ ਨਹੀਂ ਪਊਗਾ।
ਵੀਡੀਓ ਪੂਰੀ ਦੇਖਿਆ ਕਰੋ ਜੀ, ਪਰ ਪਲੀਜ਼ ਲਾਈਕ ਜ਼ਰੂਰ ਕਰ ਦਿਆ ਕਰੋ ਜੀ। ਲਾਈਕ ਕਰਨ ਨਾਲ ਕੋਈ ਪੈਸਾ ਤਾਂ ਲੱਗਦਾ ਨਹੀਂ ਹੈ ਨਾ, ਚਲ ਦੂਜੇ ਨੂੰ ਹੌਸਲਾ ਜਿਹਾ ਹੋ ਜਾਂਦਾ ਗਾ। ਆਹ ਦੇਖੋ, ਹੁਣ ਕੀ ਕਰਨਾ ਆਪਾਂ, ਜਦੋਂ ਇੱਥੇ ਆ ਗਏ ਆਪਾਂ, ਆਪਣਾ ਜਿਹੜਾ ਅੱਧ ਹੈ ਹੈਗਾ ਨਾ, ਆਹ ਦੇਖੋ ਆਪਣਾ ਜਿਹੜਾ ਅੱਧ ਹੈ ਉਹਨੂੰ ਫੜ ਲੈਣਾ। ਆਹ ਦੇਖੋ ਬੈਲਟ ਵਾਲਾ ਜਿਹੜੀ ਆਹ ਚੀਜ਼ ਆ ਗਈ, ਇੱਕ ਮਿੰਟ ਮੈਂ ਨਿਸ਼ਾਨੀ ਲਾ, ਬੈਲਟ ਦਾ ਜਿਹੜਾ ਅੱਧਾ ਪਿਛਲਾ ਪਾਸਾ ਆਪਣਾ ਬੈਲਟ ਦਾ ਉਹਨੂੰ ਫੜ ਲਿਆ, ਤੇ ਜਿਹੜਾ ਆਪਣਾ ਆਹ ਪਾਸਾ ਗਾ ਇਹਨਾਂ ਨੂੰ ਮੈਚਿੰਗ ਕਰਕੇ ਦੇਖ ਲਿਆ ਕਿੰਨਾ ਫਰਕ ਹੈ, ਇੰਨਾ ਜਿੰਨਾ ਫਰਕ ਆ ਓਨਾ ਬਲ ਪੈ ਗਿਆ, ਠੀਕ ਹੈ। ਇੱਕ ਸਾਈਡ ਹਜੇ ਦੂਰ ਆ, ਮੈਂ ਥੋੜ੍ਹਾ ਜਿਹਾ ਨੇੜੇ ਆਉਣੇ ਫਿਰ ਮੈਂ ਦਿਖਾਉਣੀ ਕਰਕੇ। ਦੇਖੋ ਇੰਨੀ ਸੀਨ ਆਪਾਂ ਕੰਪਲੀਟ ਕਰ ਲਈ। ਇੰਨੀ ਸੀਨ ਲਾਉਣ ਤੋਂ ਬਾਅਦ ਫਿਰ ਆਪਾਂ ਕੀ ਕੀਤਾ, ਆਹ ਬਲ ਪਾ ਕੇ ਇਹਨੂੰ ਪੂਰਾ ਕਰਤਾ। ਆਹ ਦੇਖੋ ਐਂ ਫੜ ਲਿਆ ਮੈਂ, ਜਿੰਨਾ ਕੁ ਆਪਣਾ ਵੱਧਦਾ ਉਨਾ ਕੁ ਬਲ ਆਪਾਂ ਪਾ ਲਿਆ, ਠੀਕ ਹੈ। ਕੁਛ ਇਹ 'ਚ ਆਪਾਂ ਨੂੰ ਪੱਟ ਦੇੜ ਕਰਨ ਦੀ ਜ਼ਰੂਰਤ ਨਹੀਂ ਪੈਂਦੀ। ਨਹੀਂ ਜਿਹੜੇ ਹੁਣ ਜਿੰਨਾ ਦੀ ਬਿਗਨਿੰਗ ਆ, ਸਟਾਰਟਿੰਗ 'ਚ ਤਾਂ ਬਲ ਜੇ ਆਪਣੇ ਲੋਟ ਹੀ ਨਹੀਂ ਆਉਂਦੇ ਹੁੰਦੇ, ਪੱਟ ਦੇੜ ਹੀ ਕਰੀ ਜਾਂਦੇ ਰਹਿੰਦੇ ਆਪਾਂ। ਤੇ ਹੁਣ ਦੂਜੀ ਸਾਈਡ ਦਾ ਕੀ ਫੰਡਾ ਹੈਗਾ, ਦੂਜੀ ਸਾਈਡ ਵੀ ਕੀ ਕਰਨਾ, ਦੂਜੀ ਸਾਈਡ ਤਾਂ ਹੁਣ ਆਹ ਦੇਖੋ ਕਿੰਨੀ ਦਾ ਆਪਾਂ ਦੇਖੋ ਜੜੀ ਬੈਠੇ ਆ ਇਹ, ਠੀਕ ਹੈ। ਤੇ ਬਸ ਜਿਹੜਾ ਵੱਧਦਾ ਹੈਗਾ ਆਪਣਾ ਉਨੇ ਕੁ ਦਾ ਬਲ ਐਂ ਚੱਕ ਕੇ ਇਹਦੇ ਥੱਲੇ ਦੀ ਪਾ ਲਓ। ਤੇ ਜੇ ਐਂ ਨਹੀਂ ਪਤਾ ਲੱਗਦਾ ਤੁਹਾਨੂੰ ਤਾਂ ਦੂਜੀ ਸਾਈਡ ਵੀ ਫੜ ਕੇ ਪਾ ਲਓ। ਜਿਵੇਂ ਹੁਣ ਮੈਨੂੰ ਤਾਂ ਇਹਨੂੰ ਪਤਾ ਵੀ ਐਂ ਦੀ ਬਲ ਪੈ ਜੂਗਾ, ਇਹਦਾ ਸਮਝ ਆ ਜਾਂਦੀ ਹੈ। ਜੇਕਰ ਨਹੀਂ ਸਮਝ ਆਉਂਦੀ ਹੁੰਦੀ ਤਾਂ ਉਲਟਾ ਲਓ ਇਹਨੂੰ ਬਸ। ਆਹ ਐਂ ਦੇਖ ਲਓ ਜਿੰਨਾ ਕੁ ਆਪਣਾ ਵੱਧਦਾ ਗਾ ਉਵੇਂ ਵਲ ਆਪਣਾ ਜਿਹੜਾ ਰੱਖ ਲਿਆ। ਫਿਰ ਆਹ ਕੱਪੜੇ ਨੂੰ ਕਰ ਲਿਆ ਸੈੱਟ। ਬਾਅਦ 'ਚ ਇਹਦੇ ਦੱਬ ਸਿਆਵਾਂ ਵਗੈਰਾ ਸਾਰੀਆਂ ਲਾ ਲਓ। ਆਹ ਦੇਖੋ ਫਿਰ ਆਪਣਾ ਮੇਨ ਕੰਮ ਸੀ ਜਿਹੜਾ ਇਹ ਸੀ ਬੈਲਟ ਲਾਉਣਾ, ਜਿਹਦੇ 'ਚ ਕੋਈ ਦਿੱਕਤ ਨਾ ਆਵੇ। ਆਹ ਦੇਖੋ, ਆਹ ਦੇਖੋ ਵਲ ਵਗੈਰਾ ਪ੍ਰੋਪਰ ਤਰੀਕੇ ਨਾਲ ਆਪਣੇ ਪਏ ਆ, ਠੀਕ ਹੈ। ਤੇ ਆ ਪਿੱਛੇ ਤੋਂ ਵੀ ਦੇਖ ਲਓ ਇੱਧਰੋਂ ਐਵੇਂ, ਠੀਕ ਹੈ ਜੀ। ਵੀਡੀਓ ਲਾਈਕ ਜ਼ਰੂਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ।